ਜੀ, ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਪ੍ਰਭ ਆਸਰਾ ਦੇ ਵਿਹੜੇ ਮੈਂ ਸੈਕਿੰਡ ਟਾਈਮ ਆਈ ਹਾਂ ਤੇ ਜਦੋਂ ਮੈਂ ਪਹਿਲੀ ਵਾਰੀ ਆਈ ਸੀ ਤੇ ਮੈਂ ਅਹ, ਇਹ ਸੋਚਿਆ ਸੀਗਾ ਕਿ ਮੈਂ ਹੁਣ ਮੈਂ ਪ੍ਰਭ ਆਸਰਾ ਦੇ ਨਾਲ ਹਾਂ, ਜਦੋਂ ਵੀ ਕਿਤੇ ਵੀ ਮੇਰੀ ਲੋੜ ਪਏਗੀ ਤੁਸੀਂ ਮੈਨੂੰ ਦੱਸਣਾ ਹੈ। ਐਂਡ ਫਿਰ ਜਦੋਂ ਰਜਿੰਦਰ ਕੌਰ ਮੈਮ ਨੇ ਮੈਨੂੰ ਕਿਹਾ ਕਿ ਤੁਸੀਂ ਅ, ਲੋਹੜੀ ਤੇ ਥੋੜ੍ਹਾ ਪਰਫੋਰਮ ਕਰਨਾ ਹੈ, ਮੈਂ ਕਿਹਾ ਦੀਦੀ ਹਾਜ਼ਰ ਹਾਂ ਮੈਂ। ਸੋ ਮੈਨੂੰ ਬਹੁਤ ਅੱਛਾ ਲੱਗ ਰਿਹਾ। ਜਿੱਦਾਂ ਕਿ ਮੈਂ ਪਹਿਲੇ ਵੀ ਗੱਲ ਕੀਤੀ ਕਿ ਬੜੀ ਬੜੀ ਜਗ੍ਹਾ ਅਸੀਂ ਪਰਫੋਰਮ ਕਰਦੇ ਹਾਂ, ਫੈਮਿਲੀ ਦੇ ਨਾਲ ਸੈਲੀਬ੍ਰੇਟ ਕਰੀਦੀ ਹੈ ਲੋਹੜੀ ਜਾਂ ਨਿਊ ਈਅਰ ਹੋਵੇ, ਕੋਈ ਫੰਕਸ਼ਨ ਹੋਵੇ, ਬਟ ਜੋ ਅੱਜ ਇੱਥੇ ਵਧੀਆ ਲੱਗਾ, ਜੋ ਸਕੂਨ ਅੱਜ ਇੱਥੇ ਪ੍ਰਭ ਆਸਰਾ ਦੇ ਵਿਹੜੇ ਆ ਕੇ ਗਾ ਕੇ ਮਿਲਿਆ, ਉਹ ਸ਼ਾਇਦ ਕਿਤੇ ਨਹੀਂ ਮਿਲਿਆ ਹੋਏਗਾ। ਸੋ ਸੀਰੀਅਸਲੀ ਬਹੁਤ ਅੱਛਾ ਲੱਗ ਰਿਹਾ ਤੇ ਮੈਂ ਇਹ ਕਹਾਂਗੀ ਕਿ ਅ, ਜਿਹੜੇ ਵੀ ਲੋਕੀ ਪ੍ਰਭ ਆਸਰਾ ਦੇ ਨਾਲ ਜਾਂ ਇੱਦਾਂ ਦੀਆਂ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਵੱਧ ਤੋਂ ਵੱਧ ਜੁੜੋ, ਇਹਨਾਂ ਦੇ ਨਾਲ ਅ, ਜਿ- ਜਿੱਥੇ ਹੈਲਪ ਦੀ ਲੋੜ ਹੁੰਦੀ ਹੈ ਇਹਨਾਂ ਦੇ ਨਾਲ ਜੁੜੋ, ਤੁਹਾਨੂੰ ਖੁਦ ਨੂੰ ਅੱਛਾ ਲੱਗੇਗਾ। ਸੋ ਮੈਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿਹੜੇ ਜਿਹੜੇ ਲੋਕੀ ਵੀ ਮਤਲਬ ਜੁੜਨਾ ਚਾਹੁੰਦੇ ਆ, ਤੁਸੀਂ ਜ਼ਰੂਰ ਜੁੜੋ, ਅ, ਤੁਹਾਨੂੰ ਸਭ ਨੂੰ ਬਹੁਤ ਵਧੀਆ ਲੱਗੇਗਾ ਔਰ ਮੈਨੂੰ ਪਰਸਨਲੀ ਅੱਜ ਬਹੁਤ ਵਧੀਆ ਲੱਗਿਆ।
ਅੱਜ ਜਿਹੜੇ ਮੁਕਾਮ ਤੇ ਤੁਸੀਂ ਨੂਰ ਜੀ ਪਹੁੰਚ ਚੁੱਕੇ ਹੋ, ਸਭ ਤੋਂ ਵੱਡਾ ਯੋਗਦਾਨ ਕਿਸ ਦਾ ਹੈ? ਕਿੰਨੀ ਖੁਸ਼ੀ ਹੋ ਰਹੀ ਹੈ ਇਸ ਮੁਕਾਮ ਤੇ ਪਹੁੰਚਣ ਲਈ?
ਦੇਖੋ ਜੀ, ਸਭ ਤੋਂ ਵੱਡਾ ਯੋਗਦਾਨ ਹੁੰਦਾ ਹੈ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਅ, ਇੰਨੀ ਅ, ਦਾਤ ਬਖਸ਼ੀ ਹੈ, ਤੇ ਫਿਰ ਉਸ ਤੋਂ ਬਾਅਦ ਫੈਮਿਲੀ ਦਾ ਅ, ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਹੈ ਨਾ, ਜਿਨ੍ਹਾਂ ਨੇ ਪੈਦਾ ਕੀਤਾ, ਜਿਨ੍ਹਾਂ ਨੇ ਹਮੇਸ਼ਾ, ਜਿਨ੍ਹਾਂ ਦਾ ਆਸ਼ੀਰਵਾਦ ਹੁੰਦਾ ਹੈ ਹਮੇਸ਼ਾ ਨਾਲ। ਤੇ ਬਹੁਤ ਸਾਰੇ ਲੋਕੀ ਹੁੰਦੇ ਆ, ਜੇ ਨਾਮ ਲੈਣ ਲੱਗ ਜਾਈਏ, ਬਹੁਤ ਸਾਰੇ ਲੋਕਾਂ ਦਾ ਯੋਗਦਾਨ ਹੁੰਦਾ ਹੈ। ਸੋ ਸਾਰਿਆਂ ਦਾ।
ਤੇ ਇਸ ਇਸ ਜੋ ਮੁਕਾਮ ਤੇ ਪਹੁੰਚੇ ਹੋ, ਕਈ ਸੰਘਰਸ਼ ਕਰਕੇ ਤੁਸੀਂ ਉਰੇ ਤੱਕ ਪਹੁੰਚੇ ਹੋ, ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਕਈ ਵਾਰ ਮਾਪੇ ਵੀ ਤੁਹਾਨੂੰ ਰੋਕਦੇ ਹੋਣੇ ਵੀ ਛੱਡੋ, ਪੜ੍ਹਾਈ ਕਰੋ, ਕੋਈ ਹੋਰ ਨੌਕਰੀ ਕਰੋ, ਪਰ ਤੁਸੀਂ ਗਾਇਕੀ ਨੂੰ ਹੀ ਕਿਉਂ ਚੁਣਿਆ?
ਅਮ, ਸੰਘਰਸ਼ ਹਰੇਕ ਫੀਲਡ ਦੇ ਵਿੱਚ ਕਰਨਾ ਪੈਂਦਾ ਹੈ, ਜਿੱਥੇ ਵੀ ਤੁਸੀਂ ਕੰਮ ਕਰੋ ਤੁਹਾਨੂੰ ਕਰਨਾ ਪੈਂਦਾ ਹੈ। ਲੇਕਿਨ ਐਕਚੁਅਲੀ ਪਰਮਾਤਮਾ ਨੇ ਜੋ ਤੁਹਾਡੀ ਲਾਈਫ ਦੇ ਵਿੱਚ ਲਿਖਿਆ ਹੁੰਦਾ, ਮੈਂ ਡੈਸਟਨੀ ਨੂੰ ਬਹੁਤ ਮੰਨਦੀ ਹਾਂ ਤੇ ਸ਼ਾਇਦ ਮੇਰੀ ਅ, ਕਿਸਮਤ ਦੇ ਵਿੱਚ ਆ ਲਿਖਿਆ ਸੀਗਾ ਕਿ ਮੈਂ ਗਾਇਕ ਬਣਨਾ ਹੈ ਤੇ ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ। ਡ੍ਰੀਮ ਮਤਲਬ ਉਹ ਖੁੱਲ੍ਹੀਆਂ ਅੱਖਾਂ ਦੇ ਨਾਲ ਇੱਕ ਹੁੰਦਾ, ਇੱਕ ਤਾਂ ਸੋਚਦਾ ਬੰਦਾ ਕਿ ਮੈਂ ਕਰਨਾ ਹੈ, ਬਟ ਪਤਾ ਨਹੀਂ ਹੁੰਦਾ ਕੁਛ ਵੀ। ਸੋ ਮੈਂ ਉੱਦਾਂ ਦੀ ਆਰਟਿਸਟ ਹੈਗੀ ਜਿਹਨੂੰ ਕੁਛ ਨਹੀਂ ਪਤਾ ਸੀ ਕਿ ਕਿਵੇਂ ਕਰਦੇ ਆ ਜੋ ਵੀ ਹੈ, ਬਟ ਮੈਂ ਗਾਉਂਦੀ ਹੁੰਦੀ ਸੀ ਬਚਪਨ ਤੋਂ। ਸੋ ਇੱਕ ਖੁੱਲ੍ਹੀਆਂ ਅੱਖਾਂ ਦੇ ਨਾਲ ਸੁਪਨੇ ਦੇਖੇ ਸੀ ਜੋ ਪਰਮਾਤਮਾ ਨੇ ਪੂਰੇ ਕੀਤੇ ਆ ਤੇ ਸ਼ੁਕਰ ਹੈ ਵਾਹਿਗੁਰੂ ਜੀ ਦਾ ਤੇ ਅ, ਸਾਰੇ ਉਹਨਾਂ ਲੋਕਾਂ ਦਾ ਜਿਹੜੇ ਜਿਨ੍ਹਾਂ ਦਾ ਐਕਚੁਅਲ 'ਚ ਯੋਗਦਾਨ ਰਿਹਾ।
ਤੇ ਜਦੋਂ ਤੁਹਾਡਾ ਪਹਿਲਾ ਗਾਣਾ ਜਿਹੜਾ ਹੈ ਸੁਪਰ ਹਿੱਟ ਹੋਇਆ, ਕੀ ਤੁਹਾਨੂੰ ਪਤਾ ਸੀ ਕਿ ਇਹ ਸੁਪਰ ਹਿੱਟ ਜਾਵੇਗਾ? ਜਦੋਂ ਸੁਪਰ ਹਿੱਟ ਹੋਇਆ ਤਾਂ ਕਿੰਨੀ ਖੁਸ਼ੀ ਹੋਈ ਤੁਹਾਨੂੰ?
ਕਿਸੇ ਨੂੰ ਪਤਾ ਨਹੀਂ ਹੁੰਦਾ ਹੈ। ਇਹ ਚੀਜ਼ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਤੇ ਜਦੋਂ ਇੱਦਾਂ ਦੀ ਚੀਜ਼ ਹੁੰਦੀ ਹੈ ਤਾਂ ਹਰ ਇਨਸਾਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਹੂੰ।
ਜੀ।
ਕਿਹੜਾ ਗਾਣਾ ਤੁਹਾਡਾ ਜਿਹੜਾ ਸੁਪਰ ਹਿੱਟ ਹੁੰਦਾ? ਲੌਂਗ ਇਲਾਇਚੀ ਵਾਲੇ ਤੇ ਦੋ ਲਫ਼ਜ਼ ਸੁਣਾਉਂਗੇ ਜੀ?
ਜੀ।
ਵੇ ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆਂ ਗਵਾਚੀ, ਤੇਰੇ ਇਸ਼ਕ ਨੇ ਮਾਰੀ ਕੁੜੀ ਕੱਚ ਦੀ ਕਵਾਰੀ। ਵੇ ਮੈਂ ਚੰਬੇ ਦੇ ਪਹਾੜਾਂ ਵਾਲੀ ਸ਼ਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾ ਵਿੱਚ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ।
ਨੂਰ ਜੀ, ਹੁਣ ਤੁਹਾਨੂੰ ਜਿਹੜੇ ਨੇ ਕਈ ਫਿਲਮਾਂ ਦੇ ਵੀ ਆਫਰ ਆ ਰਹੇ ਹੋਣੇ ਜੀ, ਤੇ ਹੁਣ ਜਿਹੜੇ ਮੁਕਾਮ ਤੇ ਪਹੁੰਚੇ ਹੋ, ਜਿਹੜੇ ਹੋਰ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੂੰ ਜਿਹੜੇ ਮਾਪੇ ਹੈ ਉਹ ਬਾਹਰ ਮਤਲਬ ਕਿ ਬੰਦਿਸ਼ਾਂ ਲਗਾ ਕੇ ਰੱਖਦੇ ਨੇ, ਹੁਣ ਤੁਹਾਡੇ ਮੁਕਾਮ ਨੂੰ ਦੇਖਦੇ ਉਹਨਾਂ ਮਾਪਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਇਹ ਕਹਿਣਾ ਚਾਹਾਂਗੀ ਜੀ ਕਿ ਜੇ ਤੁਹਾਡੇ ਪੇਰੈਂਟਸ ਤੁਹਾਨੂੰ ਕਿਸੇ ਚੀਜ਼ ਵੱਲੋਂ ਰੋਕਦੇ ਨੇ, ਉਹ ਇਹ ਦੇਖੋ ਸਭ ਤੋਂ ਪਹਿਲਾਂ, ਕਿਉਂਕਿ ਬੱਚੇ ਨਾ ਕਈ ਵਾਰ ਇੱਦਾਂ ਵੀ ਹੁੰਦਾ ਹੈ, ਸਾਡੇ ਘਰਾਂ ਦੀਆਂ ਕਹਾਣੀਆਂ ਨੇ ਕਿ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਪੇਰੈਂਟਸ ਰੋਕ ਨੇ ਰੋਕ ਰਹੇ ਨੇ ਅਤੇ ਸ਼ਾਇਦ ਇਹ ਗਲਤ ਕਰ ਰਹੇ ਨੇ। ਪਹਿਲਾਂ ਤਾਂ ਉਹਨਾਂ ਨੂੰ ਦੇਖੋ ਕਿ ਉਹ ਕਿਸ ਚੀਜ਼ ਤੋਂ ਰੋਕ ਰਹੇ ਨੇ, ਕਿਉਂ ਰੋਕ ਰਹੇ ਨੇ। ਅਤੇ ਪੇਰੈਂਟਸ ਨੂੰ ਮੈਂ ਇਹੀ ਕਹੂੰਗੀ ਕਿ ਤੁਹਾਡਾ ਬੱਚਾ ਜੋ ਕਰਨਾ ਚਾਹੁੰਦਾ ਹੈ, ਅਗਰ ਕੁਛ ਵਧੀਆ ਕਰਨਾ ਚਾਹੁੰਦਾ ਤਾਂ ਉਹਨੂੰ ਸਪੋਰਟ ਕਰੋ, ਚਾਹੇ ਉਹ ਸਿੰਗਿੰਗ ਹੋਵੇ, ਚਾਹੇ ਜੋਬ ਹੋਵੇ, ਕੁਛ ਵੀ, ਉਹਨੂੰ ਸਪੋਰਟ ਕਰੋ। ਅਤੇ ਬਾਕੀ ਹੁਣ ਬਹੁਤ ਜ਼ਿਆਦਾ ਟਾਈਮ ਚੇਂਜ ਹੋ ਚੁੱਕਾ ਹੈ, ਪੇਰੈਂਟਸ ਆਪਦੇ ਬੱਚਿਆਂ ਨੂੰ ਸਪੋਰਟ ਕਰਦੇ ਆ।
ਕੋਈ ਤੁਹਾਡੀ ਫਿਲਮ ਦੇ ਵਿੱਚ ਕੋਈ ਐਂਟਰੀ ਹੋ ਰਹੀ ਹੈ ਪੰਜਾਬੀ ਫਿਲਮ ਦੇ ਵਿੱਚ ਸਟਾਰਟਿੰਗ?
ਮੇਰੀ ਫਿਲਮ ਆ ਰਹੀ ਹੈ ਜੀ ਮਧਾਨੀਆਂ। ਮਧਾਨੀਆਂ ਫਿਲਮ ਦੇ ਵਿੱਚ ਮੈਂ ਇੱਕ ਫਿਲਮ ਪਹਿਲਾਂ ਕੀਤੀ ਸੀ, ਲੀਡ 'ਤੇ ਕੀਤੀ ਸੀਗੀ, ਦੂਜੀ ਵਾਰੀ ਪਿਆਰ, 'ਤੇ ਉਹ ਹਾਲੇ ਰਿਲੀਜ਼ ਨਹੀਂ ਹੋਈ, ਉਹ ਪਤਾ ਨਹੀਂ ਕਦੋਂ ਰਿਲੀਜ਼ ਹੋਣੀ, ਮੈਨੂੰ ਵੀ ਨਹੀਂ ਪਤਾ। ਪਰ ਇੱਕ ਮਧਾਨੀਆਂ ਫਿਲਮ ਜਿਹੜੀ ਬਹੁਤ ਵੱਡੇ ਲੈਵਲ ਦੀ ਫਿਲਮ ਹੈਗੀ ਹੈ, ਜਿਹਦੇ ਵਿੱਚ ਨੀਰੂ ਬਾਜਵਾ ਜੀ ਮੇਰੇ ਹਮੇਸ਼ਾ ਤੋਂ ਫੇਵਰੇਟ ਰਹੇ ਨੇ, ਅਤੇ ਉਹਨਾਂ ਦੇ ਨਾਲ ਮੈਂ ਕਹੂੰਗੀ ਕਿ ਪਹਿਲੀ ਫਿਲਮ ਹੀ ਹੈ ਜਿਹਦੇ ਵਿੱਚ ਮੈਂ ਮੈਂ ਵੀ ਉਹਨਾਂ ਦੇ ਨਾਲ ਨਜ਼ਰ ਆਉਂਗੀ ਉਸ ਫਿਲਮ ਦੇ ਵਿੱਚ। ਬਹੁਤ ਹੀ ਅੱਛਾ ਕਰੈਕਟਰ ਹੈ। ਸੋ I think ਦੋ ਹਜ਼ਾਰ ਪੱਚੀ ਦੇ ਐਂਡ ਦੇ ਵਿੱਚ ਉਹ ਰਿਲੀਜ਼ ਹੋਊ।
ਪੰਜਾਬੀ ਫਿਲਮਾਂ ਤੋਂ ਬਾਅਦ ਬਾਲੀਵੁੱਡ 'ਚ ਜਾਣ ਦੀ ਇੱਛਾ ਜ਼ਾਹਰ ਕਰਦੇ ਹੋ ਜੀ?
ਸਭ ਨੂੰ ਹੁੰਦੀ ਹੈ ਜੀ ਇੱਛਾ, ਇੱਛਾਵਾਂ ਸਭ ਦੀਆਂ ਹੁੰਦੀਆਂ ਨੇ ਕਿ ਜਦੋਂ ਇੱਕ ਸਟੈਪ ਬਾਏ ਸਟੈਪ ਅੱਗੇ ਵਧਣ ਦੀ ਹੁੰਦੀ ਹੈ, ਅਤੇ ਮੈਂ ਮੇਰੀ ਵੀ ਇੱਛਾ ਹੈਗੀ ਕਿ ਬਾਲੀਵੁੱਡ ਦੇ ਵਿੱਚ ਫਿਲਮਾਂ ਦੇ ਵਿੱਚ ਗਾਣੇ ਆਉਣ, ਅਤੇ ਵਾਹਿਗੁਰੂ ਜੀ ਕਰਨਗੇ ਜ਼ਰੂਰ ਜਲਦੀ ਆਉਣਗੇ।
ਤੇ ਲੋਹੜੀ ਦੇ ਤਿਉਹਾਰ ਤੇ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਲਾਸਟ?
ਸਭ ਨੂੰ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਜੀ, ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਪਰਮਾਤਮਾ ਕਰੇ ਕਿ ਸਭ ਦੇ ਲਈ ਇਹ ਸਾਲ ਬਹੁਤ ਸਾਰੀਆਂ ਖੁਸ਼ੀਆਂ ਭਰਿਆ, ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ ਇਹ ਸਾਲ ਸਭ ਦੇ ਲਈ।
Thank you.
ਠੀਕ ਹੈ ਜੀ।